GOVERNMENT SHUTDOWN ਦੀ ਜੇ ਅਪਡੇਟ ਦੱਸਦੇ ਜਾਈਏ, ਜਿਹੜਾ ਹਾਊਸ ਆ ਉੱਥੇ ਹੁਣ ਹੋ ਸਕਦਾ ਕਹਿੰਦੇ ਵੀ ਕੱਲ ਨੂੰ ਵੋਟ ਹੋ ਸਕਦੀ ਆ। ਹਾਊਸ ਰਿਪਬਲਿਕਨਸ ਨੇ ਇਹ ਕਿਹਾ ਹੈਗਾ। ਸੈਨੇਟ ਦੇ ਵਿੱਚੋਂ ਆਲਰੇਡੀ ਜਿਹੜਾ ਹੈ ਉਹ ਪਾਸ ਹੋ ਚੁੱਕਾ ਹੈਗਾ ਤੇ ਜਨਵਰੀ 30 ਤੱਕ ਜਿਹੜਾ ਫੰਡਿੰਗ ਕਰੂਗਾ ਜੇ ਬਿੱਲ ਪਾਸ ਹੋ ਜਾਂਦਾ ਤੇ ਜੋ ਪ੍ਰੈਜ਼ੀਡੈਂਟ ਟਰੰਪ ਨੇ ਇਹਨੂੰ ਸਾਈਨ ਕਰ ਦਿੰਦੇ ਆ, ਤੇ ਉਹਦੇ ਨਾਲ ਬਹੁਤ ਸਾਰੀਆਂ ਜਿਹੜੀਆਂ ਗਵਰਨਮੈਂਟ ਏਜੰਸੀਜ਼ ਆ ਉਹ ਐਂਡ ਆਫ the next year ਤੱਕ ਜਿਹੜੀਆਂ ਓਪਨ ਰਹਿਣਗੀਆਂ। ਏਅਰ ਟ੍ਰੈਫਿਕ ਕੰਟਰੋਲਰਸ ਨੂੰ ਤਨਖਾਹ ਮਿਲੂਗੀ ਕਿ ਨਹੀਂ, ਇਹਦੇ ਬਾਰੇ ਹਜੇ ਪਤਾ ਨਹੀਂ, ਪਰ ਕਹਿੰਦੇ 15 ਤੋਂ 20 ਜਿਹੜੇ ਏਅਰ ਟ੍ਰੈਫਿਕ ਕੰਟਰੋਲਰਸ ਆ ਉਹ ਆਲਰੇਡੀ ਰਿਜ਼ਾਈਨ ਕਰ ਚੁੱਕੇ ਹੈਗੇ ਆ। ਡਿਪਾਰਟਮੈਂਟ ਆਫ ਟਰਾਂਸਪੋਰਟੇਸ਼ਨ ਦੇ ਸੈਕਟਰੀ ਸ਼ਾਨ ਡਫੀ ਹੋਣਾ ਨੇ ਇਹ ਦੱਸਿਆ ਹੈਗਾ। ਕਹਿੰਦਾ 70% ਜੋ ਬੈਕ ਪੇ ਆ ਉਹਨਾਂ ਦੀ 24 ਤੋਂ 28 ਘੰਟਿਆਂ ਦੇ ਵਿੱਚ ਵਿੱਚ ਜਦੋਂ ਗਵਰਨਮੈਂਟ ਓਪਨ ਹੁੰਦੀ ਆ ਇਹਨਾਂ EMPLOYEES ਨੂੰ ਦਿੱਤੀ ਜਾਊਗੀ। ਤੇ ਟਰੰਪ ਉਹਨਾਂ ਨੇ ਤਾਂ ਇਹ ਵੀ ਕਿਹਾ ਸੀ ਵੀ ਜਿਹੜੇ ਏਅਰ ਟ੍ਰੈਫਿਕ ਕੰਟਰੋਲਰਸ ਕੰਮ ਕਰਦੇ ਰਹੇ ਆ ਬਿਨਾਂ ਤਨਖਾਹ ਤੋਂ, ਹਾਲਾਂਕਿ ਉਹਨਾਂ ਨੂੰ ਤਨਖਾਹ ਮਿਲਣੀ ਆ, ਤੇ ਉਹਨਾਂ ਨੂੰ $10,000 ਤੱਕ ਦਾ ਜਿਹੜਾ ਬੋਨਸ ਆ ਉਹ ਵੀ ਦਿੱਤਾ ਜਾਊਗਾ।
ਜੀ, ਸ਼ੌਨ ਡਫੀ ਉਹਨਾਂ ਨੇ ਅੱਜ ਇੱਕ ਵਾਰੀ ਫਿਰ ਚੇਤਾਵਨੀ ਦਿੰਦੇ ਹੋਏ ਕਿਹਾ ਵੀ ਜੇ ਸ਼ਟਡਾਊਨ ਵੀਕਐਂਡ ਤੱਕ ਐਕਸਟੈਂਡ ਹੁੰਦਾ ਆ ਤਾਂ ਤੁਸੀਂ ਬਹੁਤ ਹੀ ਜ਼ਿਆਦਾ ਇਸ ਦੇ ਮਾੜੇ ਸਿੱਟੇ ਏਅਰ ਟਰੈਵਲ ਦੇ ਲਈ ਦੇਖੋਗੇ। ਫਰਾਈਡੇ, ਸੈਟਰਡੇ, ਸੰਡੇ ਦੇ ਵਿੱਚ ਕਹਿੰਦੇ ਵੀ ਜੇ ਸ਼ਟਡਾਊਨ ਇਦਾਂ ਹੀ ਕੰਟੀਨਿਊ ਰਿਹਾ, ਬਿਗ ਡਿਸਰਪਸ਼ਨਸ ਜਿਹੜੀਆਂ ਇਸ ਦੇ ਵਿੱਚ ਹੋਣਗੀਆਂ ਜੇ ਸਰਕਾਰ ਮੁੜ ਦੁਬਾਰਾ ਨਹੀਂ ਖੁੱਲਦੀ ਹੈਗੀ। ਹਾਊਸ ਦੀ ਜਿਹੜੀ ਹਰਜੋਤ ਸਿੰਘ ਜੀ ਗੱਲ ਕਰਦੇ ਜਾਈਏ ਤਾਂ ਪਿਛਲੀ ਵਾਰ ਜਦ ਹਾਊਸ ਲੱਗਾ ਸੀਗਾ ਤਾਂ ਜਿਹੜੇ ਸਪੀਕਰ ਮਾਈਕ ਜੌਨਸਨ ਆ ਉਹਨਾਂ ਤੇ ਕਾਫੀ ਜ਼ਿਆਦਾ ਦਬਾਅ, ਪ੍ਰੈਸ਼ਰ ਪਾਇਆ ਜਾ ਰਿਹਾ ਸੀ। ਡੈਮੋਕ੍ਰੇਟਸ ਵੀ ਲਗਾਤਾਰ ਜਿਹੜੇ ਕਹਿ ਰਹੇ ਸੀਗੇ ਵੀ ਐਰੀਜ਼ੋਨਾ ਤੋਂ ਨਵੀਂ ਜਿੱਤੀ ਜਿਹੜੀ ਰਿਪਰੈਜ਼ੈਂਟੇਟਿਵ ਸੀ ਐਡਲੀਟਾ ਗ੍ਰਿਹਾਲਵਾ, ਵੀ ਉਸ ਨੂੰ ਸਹੁੰ ਕਿਉਂ ਨਹੀਂ ਜਿਹੜੀ ਉਹ ਚੁਕਾਈ ਜਾ ਰਹੀ। ਸੋ ਮਾਈਕ ਜੌਨਸਨ ਆ ਉਹਨਾਂ ਨੇ ਹੁਣ ਦੱਸਿਆ ਆ ਵੀ ਕੱਲ ਸ਼ਾਮੀ 4 ਵਜੇ ਉੱਥੋਂ ਦੇ ਲੋਕਲ ਟਾਈਮ ਮੁਤਾਬਕ ਇਹ ਨਵੀਂ ਚੁਣੀ ਗਈ ਜਿਹੜੀ ਡੈਮੋਕ੍ਰੇਟ ਆ ਉਸ ਨੂੰ ਸਹੁੰ ਚੁਕਾਈ ਜਿਹੜੀ ਆ ਉਹ ਜਾਵੇਗੀ। ਪਹਿਲਾਂ ਇਹਨਾਂ ਨੇ ਜਿਹੜੀ ਆ ਇਸ ਰਿਪਰੈਜ਼ੈਂਟੇਟਿਵ ਇਲੈਕਟ ਆ ਉਸ ਨੂੰ ਸਹੁੰ ਚੁਕਾਉਣ ਤੋਂ ਸਤੰਬਰ ਮਹੀਨੇ ਦੇ ਵਿੱਚ ਨਾ ਕਰ ਦਿੱਤੀ ਸੀ ਤੇ ਸ਼ਟਡਾਊਨ ਹੋਣ ਕਰਕੇ 40-42 ਦਿਨ ਤਾਂ ਹੋ ਹੀ ਗਏ ਆ। ਵੈਸੇ ਹੀ ਸਦਨ ਜਿਹੜਾ ਆ ਉਹ ਉਸ ਹਿਸਾਬ ਦੇ ਨਾਲ ਜਿਹੜਾ ਉਹ ਨਹੀਂ ਚੱਲ ਰਿਹਾ, ਆਊਟ ਆਫ ਸੈਸ਼ਨ ਆ। ਸੋ ਇਸ ਕਰਕੇ ਇਹਨਾਂ ਦੇ ਸਹੁੰ ਚੁਕਾਉਣ ਵਾਲਾ ਕੰਮ ਡਿਲੇ ਤੋਂ ਡਿਲੇ ਹੁੰਦਾ ਜਾ ਰਿਹਾ ਸੀ।